ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਹੀ ਭਰਾ ਆਪਣੇ ਨਾਲ ਜੁੜੇ ਨੇ। ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਮਿਸਟਰ ਬਿਰਸੀ ਤੂਤਵੱਡ ਨਾਲ, ਜਿਨ੍ਹਾਂ ਨੂੰ ਆਪਾਂ ਡਾਈਟ ਪਲਾਨ ਦਿੱਤਾ ਸੀ ਤੇ ਉਹਨਾਂ ਨੇ ਆਪਣਾ weight ਕਿੰਨਾ ਘਟਾਇਆ, ਉਹਨਾਂ ਨੂੰ ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੱਸਦੇ ਹਾਂ। ਆਓ ਗੱਲਬਾਤ ਕਰਦੇ ਹਾਂ ਮਿਸਟਰ ਬਿਰਸੀ ਤੂਤਵੱਡ ਨਾਲ। ਸਤਿ ਸ੍ਰੀ ਅਕਾਲ ਜੀ।
ਕੀ ਆ ਕੀ ਆ ਯਾਰ, ਉਹ ਤੀਜੇ ਦਿਨ ਆਇਆ ਯਾਰ ਇੱਥੇ, ਕਹਿੰਦਾ ਜਾ ਕੇ ਆਇਆ ਯਾਰ, ਗੱਲ ਕੀ ਆ ਇਹ?
ਉਹ ਉਹ ਨਹੀਂ, ਇਹ ਤਾਂ ਤੁਹਾਡਾ ਰਿਵਿਊ ਲੈਣ ਆਇਆ, ਜਿਹੜਾ ਤੁਹਾਨੂੰ weight loss ਬਾਰੇ ਅਸੀਂ ਦੱਸੀ ਸੀ ਡਾਈਟ।
ਅੱਛਾ ਅੱਛਾ ਅੱਛਾ, ਉਹਦੇ ਬਾਰੇ ਗੱਲ ਕਰਨੀ ਆ।
ਹਾਂ ਹਾਂ ਜੀ, ਹਾਂਜੀ।
ਅੱਛਾ ਅੱਛਾ, ਦੱਸੋ, ਪੁੱਛੋ ਕੀ ਪੁੱਛਣਾ।
ਤੇ ਦਰਸ਼ਕਾਂ ਨੂੰ ਦੱਸੋ ਜੀ, ਤੁਹਾਡਾ ਕਿੰਨਾ weight ਘਟਿਆ, ਸਾਰੀ ਡਾਈਟ ਪਲਾਨ ਤੁਸੀਂ ਕਿੰਨ ਕਿਵੇਂ ਲਈ, ਪੂਰੀ ਜਾਣਕਾਰੀ ਦਿਓ ਜੀ।
ਵੇਟ ਬਹੁਤ ਘਟਿਆ ਬਾਈ ਮੇਰਾ, ਬਹੁਤ ਜ਼ਿਆਦਾ ਵੇਟ ਘਟਿਆ ਮੇਰਾ। ਆਹ ਤੁਸੀਂ ਦੇਖਿਆ, ਤੁਸੀਂ ਮੇਰੀ ਸਿਹਤ ਦਾ ਫਰਕ ਪਿਆ, ਕਿੰਨਾ ਫਰਕ ਪਿਆ ਦੇਖੋ।
ਤੇ ਤੁਸੀਂ ਰੋਜ਼ਾਨਾ ਕਿੰਨੇ ਕਿਲੋਮੀਟਰ ਤੁਰ ਲੈਂਦੇ ਹੋ ਜੀ?
ਮੈਂ ਤਾਂ ਤੁਸੀਂ ਤੁਸੀਂ ਮੈਨੂੰ ਕਿੰਨਾ ਕਹੀ ਗਏ?
ਅਸੀਂ ਤਾਂ ਤੁਹਾਨੂੰ ਦਸ ਕਿਹਾ ਸੀਗਾ ਜੀ।
ਦਸ ਗਿਆ ਸੀਗਾ।
ਹਾਂਜੀ ਹਾਂਜੀ।
ਮੈਂ ਤਾਂ ਬਾਰਾਂ ਕਿਲੋਮੀਟਰ ਤੁਰਦਾ ਜੀ ਰੋਜ਼।
ਕਮਾਲ ਹੈ ਜੀ, ਬਹੁਤ ਵਧੀਆ ਸਿਹਤ ਤੁਹਾਡੀ।
ਹਾਂ ਜੀ।
ਵੈਸੇ ਥੋੜ੍ਹਾ ਫਰਕ ਤਾਂ ਪਿਆ।
ਪਹਿਲਾਂ ਨਾ ਮੇਰਾ ਕਿਤੇ ਮੇਰੀ ਗੱਲ ਸੁਣੋ ਜੀ, ਪਹਿਲਾਂ ਹੀ ਮੇਰਾ ਵੇਟ ਘੱਟ ਗਿਆ ਸੀਗਾ ਜੀ, ਸੱਤ ਕਿਲੋ ਵੇਟ ਮੇਰਾ ਘਟਿਆ ਜੀ ਜਦੋਂ ਮੈਂ ਪਲਾਨ ਸ਼ੁਰੂ ਕੀਤਾ ਜੀ ਇਹ ਸਾਰਾ ਆਪਣਾ, ਅਤੇ ਬਹੁਤ ਮੇਰਾ ਸਰੀਰ 'ਚ ਫਰਕ ਪੈ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਜੀ।
ਅਤੇ ਇਹ ਤੋਂ ਬਾਅਦ ਕੀ ਹੋਇਆ ਜੀ, ਫਿਰ ਦੋ ਵਿਆਹ ਆ ਗਏ ਜੀ ਮੈਨੂੰ।
ਅੱਛਾ ਜੀ, ਅੱਛਾ।
ਇਹ ਬਾਅਦ ਦਸ ਕਿਲੋ ਭਾਰ ਵੱਧ ਗਿਆ ਜੀ ਮੇਰਾ।
ਉਹ ਦੇਖੋ ਜੀ, ਤੁਹਾਨੂੰ ਡਾਈਟ ਦੱਸੀ ਸੀ, ਤੁਸੀਂ ਉਸ ਹਿਸਾਬ ਨਾਲ ਖਾਣੀ ਸੀਗੀ।
ਉਹ ਇੱਕ ਖਾਦੀ ਮੈਂ ਡਾਇਟ ਤਾਂ ਭੁੱਲ ਗਿਆ ਜੀ, ਮੈਂ ਤਾਂ ਰਸਗੁੱਲਾ 'ਤੇ ਹੋ ਗਿਆ ਸਿੱਧਾ।
ਅਤੇ ਐਕਸਰਸਾਈਜ਼ਾਂ ਕਿੰਨੀਆਂ ਕਰ ਲੈਂਦੇ ਹੋ ਤੁਸੀਂ?
ਐਕਸਰਸਾਈਜ਼ਾਂ ਬਹੁਤ ਕਰਦਾ ਜੀ ਮੈਂ।
ਅੱਛਾ ਜੀ।
ਹਾਂਜੀ, ਸਾਰਾ ਦਿਨ ਐਕਸਰਸਾਈਜ਼ ਕਰੀ ਜਾਂਦੇ ਆਪਾਂ।
ਕਿਹੜੀਆਂ ਕਿਹੜੀਆਂ ਕਰਦੇ ਹੋ ਜੀ ਤੁਸੀਂ?
ਸਾਰੀ ਬਹੁਤ ਵਧੀਆ ਐਕਸਰਸਾਈਜ਼ਾਂ ਕਰਦੇ ਜੀ ਆਪਾਂ। ਜੁੰਬਾ ਵੀ ਕਰਦਾ ਜੀ ਮੈਂ, ਉਹ ਜੁੰਬਾ ਮੈਂ ਆਪ ਕਰਦਾ, ਪਹਿਲਾਂ ਤੋਂ ਸ਼ੁਰੂ ਤੋਂ ਕਰਦਾ ਰਿਹਾ ਮੈਂ। ਜਦੋਂ ਮੈਂ ਐਡਾ ਕੁ ਹੁੰਦਾ, ਐਡਾ ਕੁ, ਉਦੋਂ ਤੋਂ ਕਰਦਾ ਰਿਹਾ ਮੈਂ।
ਕਿਵੇਂ ਕਰਦੇ? ਅੱਛਾ ਜੀ, ਕਰਕੇ ਦਿਖਾਓ ਕਿਵੇਂ ਕਰਦੇ ਹੋ ਤੁਸੀਂ।
ਕਰਕੇ ਦਿਖਾਉਂਦਾ ਤੁਹਾਨੂੰ।
ਹਾਂਜੀ ਹਾਂ, ਕਰਕੇ ਦਿਖਾਓ।
ਇਹ ਵਿੱਚ ਭਰੋਗੇ ਤੇ ਵਿੱਚ ਭਰੋਗੇ ਸਾਰਾ ਜੁੰਬੇ ਦਾ।
ਹਾਂ, ਵਿੱਚ ਭਰਾਂਗੇ ਜੀ।
ਠੀਕ ਹੈ, ਜੁੰਬਾ ਕਰਕੇ ਦਿਖਾ ਦਿੰਦਾ।
ਉਹ ਉਹ
ਉਹ ਲੈ, ਉਹ ਖਲ, ਉਹ ਫੜ, ਉਹ ਫੜ, ਉਹ ਲੈ, ਉਹ ਡੱਬਾ ਲੈ ਕੇ, ਡੱਬਾ ਡੱਬਾ ਫੜ, ਡੱਬਾ। ਉਹ ਖਾਲੀ ਚੜ ਗਿਆ, ਉਹ ਖਾਲੀ ਚੜ ਗਿਆ।
ਇਹ ਤਾਂ ਵੈਸੇ ਹੀ ਨਾ ਜੀ।
ਲੈ ਮਾਸਾ, ਲੈ ਲੱਤਾਂ ਨੇ ਮਾਸਾ ਦੇ। ਉਹ ਖੁਸ਼ ਖੁਸ਼ ਕੇ ਹੋ ਗਿਆ ਜੁੰਬਾ ਥੋੜ੍ਹਾ ਜਿਹਾ, ਤਾਂ ਕਰਕੇ ਖਾਲੀ ਖਾਲੀ ਚੜ ਗਈ, ਖਾਲੀ ਚੜ ਗਈ ਇਹਦੀ।
ਨਹੀਂ ਨਹੀਂ, ਖੜੇ ਹੋ ਤੁਸੀਂ, ਖੜੇ ਖੜੇ ਹੋ, ਖੜੇ ਹੋ, ਖੜੇ ਹੋ। ਬਾਈ ਜੀ, ਬਾਈ। ਤੁਹਾਡਾ ਢਿੱਡ ਵੀ ਥੋੜ੍ਹਾ ਜਿਹਾ ਘੱਟ ਗਿਆ ਮੈਨੂੰ ਲੱਗਦਾ ਅੱਗੇ ਨਾਲੋਂ ਜੀ।
ਹਾਂ, ਇਹ ਢਿੱਡ ਬਹੁਤ ਬੜੇ।
ਅੱਛਾ ਜੀ।
ਹਾਂ ਜੀ, ਉਹ ਦੇਖਿਆ ਤੁਹਾਨੂੰ ਫਰਕ ਪੂਰਾ ਪਤਾ ਲੱਗ ਜੂਗਾ। ਬਸ ਜੀ, ਇਹ ਦੋ ਕੁ ਵਿਆਹ ਹੋਰ ਆ ਗਏ ਜੀ, ਇਹ ਤੋਂ ਬਾਅਦ ਸਿਕਸ ਪੈਕ ਪਏ ਨੇ ਆਪਣੇ।
ਹਾਂਜੀ। ਸਿਕਸ ਪੈਕ ਤਾਂ ਕਾਹਨੂੰ ਜੀ, ਇਹ ਤਾਂ ਫੈਮਿਲੀ ਪੈਕ ਲੱਗ ਰਿਹਾ ਮੈਨੂੰ। ਇਹ ਖੱਲੀ ਦਾ ਕੀ ਕਾਰਨ ਹੈ ਜੀ? ਤੁਸੀਂ ਤੁਰ ਕੇ ਤਾਂ ਆਉਂਦੇ ਹੋ ਦਸ ਬਾਰਾਂ ਕਿਲੋਮੀਟਰ, ਫਿਰ ਵੀ ਖੱਲੀ ਚੜ੍ਹ ਗਈ।
ਇਹ ਖਲੀ ਦਾ ਹੀ ਪਤਾ ਕੀ ਹੋ ਗਿਆ ਜੀ, ਆਹ ਹੁਣ ਜੀ ਥੋੜ੍ਹੇ ਪੰਜ ਛੇ ਦਿਨ ਹੋ ਗਏ ਤੁਰਿਆ ਨਹੀਂ ਹੈਗਾ ਜੀ ਮੈਂ ਬਿਲਕੁਲ ਵੀ।
ਹਾਂਜੀ। ਅੱਛਾ ਜੀ।
ਹਾਂ, ਬਾਕੀ ਮੈਂ ਵੈਸਲੀਨ ਨਹੀਂ ਮਲ ਲਈ, ਦੋ ਦਿਨ ਹੋ ਗਏ, ਲੱਤਾਂ ਖੁਸ਼ਕੀ 'ਚ ਖੁਸ਼ਕੀ ਥੋੜ੍ਹਾ ਜਿਹਾ ਹੋ ਗਿਆ ਜੁੰਬਾ ਜੀ ਇਹ, ਤਾਂ ਕਰਕੇ।
ਮੈਨੂੰ ਲੱਗਦਾ ਤੁਸੀਂ ਡਾਈਟ ਪਲਾਨ ਚੰਗੀ ਤਰ੍ਹਾਂ ਫੋਲੋ ਨਹੀਂ ਕਰ ਰਹੇ।
ਨਹੀਂ, ਇਹ ਦੋਨੋਂ ਮੇਰੇ ਸਿਹਤ ਦਾ ਜੀ ਦੇਖੋ ਆਪਣਾ ਜੀ ਪੂਰਾ ਫਿੱਟ ਹੀ ਸਰੀਰ, ਐਸੀ ਗੱਲ ਆ ਗਈ।
ਸਿਹਤ ਤਾਂ ਦੱਸ ਰਹੀ ਹੈ ਤੁਹਾਡੀ।
ਹਾਂਜੀ, ਆ ਸੋਹਣਾ ਜੀ, ਹੱਸਣਾ ਨਹੀਂ ਹੈਗਾ ਜੀ।
ਠੀਕ ਹੈ।
ਤੇ ਆਪਣਾ ਕਿੰਨਾ ਭਾਰ ਘਟਾਈ ਤੁਹਾਡਾ?
ਮੇਰਾ ਭਾਰ ਜੀ ਪਹਿਲਾਂ ਮੇਰੇ 'ਚ ਹੈਗਾ ਜੀ ਨੱਬੇ ਕਿਲੋ ਭਾਰ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਕਿੰਨਾ ਜੀ?
ਅਤੇ ਹੁਣ ਮੇਰੇ 'ਚ ਪਚਾਨਵੇਂ ਕਿਲੋ ਭਾਰ ਹੈ ਜੀ।
ਪੰਜ ਕਿਲੋ ਵੱਧ ਗਿਆ ਸੀ, ਘਟਿਆ ਨਹੀਂ ਜੀ।
ਹਾਂਜੀ, ਘੱਟ ਗਿਆ ਸੀ ਪਹਿਲਾਂ, ਘੱਟ ਗਿਆ ਸੀ, ਤੁਹਾਨੂੰ ਦੱਸਿਆ ਤਾਂ ਹੈਗਾ ਪਹਿਲਾਂ ਮੈਂ ਘੱਟ ਗਿਆ ਸੀਗਾ।
ਅੱਛਾ, ਵਿਆਹ ਤੇ ਵਾਗੇ।
ਹਾਂ ਜੀ, ਹਾਂ ਜੀ, ਵਿਆਹ 'ਤੇ ਹੋ ਗਏ ਕਿਉਂ ਬਾਈ ਸਾਲ ਦਾ ਟਾਈਮ ਹੈ ਜੀ, ਇੱਕ ਵਿਆਹ ਹੋਰ ਆ ਗਿਆ ਜੀ ਮੈਨੂੰ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਹਾਂਜੀ, ਉਹਦੀਆਂ ਤਿਆਰੀਆਂ ਕਰ ਰਿਹਾ ਜੀ ਮੈਂ, ਆਪਾਂ ਵਿਆਹ ਦੀਆਂ ਤਿਆਰੀਆਂ ਕਰੀ ਜੀ।
ਨਾ, ਉੱਥੇ ਨਾ ਜਾਇਓ ਜੀ।
ਨਹੀਂ ਨਹੀਂ, ਮੈਂ ਤਾਂ ਲੈ ਫਿਫਟੀ ਟੂ ਲਿਆ ਕੇ ਜੀ, ਮੈਂ ਜਾਣਾ ਹੀ ਜਾਣਾ ਵਿਆਹ 'ਤੇ ਤਾਂ ਜੀ। ਦੋ ਦਿਨ ਪਹਿਲਾਂ ਰੋਟੀ ਛੱਡਦਾ ਜੀ ਮੈਂ।
ਇਹ ਤਾਂ ਜੀ ਇਹ ਤਾਂ ਤੁਸੀਂ ਧੱਕਾ ਕਰ ਰਹੇ ਹੋ ਆਪਦੇ ਸਰੀਰ ਨਾਲ।
ਨਹੀਂ ਨਹੀਂ, ਧੱਕਾ ਕਾਹਦਾ ਜੀ, ਉਹ ਖਾਣਾ ਪੀਣਾ ਨਾਲ ਜਾਣਾ, ਹੋਰ ਕੀ ਜਾਣਾ ਨਾਲ ਇੱਥੇ ਜੀ।
ਨਹੀਂ, ਇਹ ਢਿੱਡ ਦਾ ਤੁਹਾਡਾ ਸਾਈਜ਼ ਬਹੁਤ ਵੱਡਾ ਹੋ ਰਿਹਾ ਜੀ।
ਉਹ ਕੋਈ ਗੱਲ ਨਹੀਂ, ਘਰ ਜੂ ਜੀ, ਭੱਜਦੇ ਰਹਿਣਾ, ਤੁਰਦੇ ਫਿਰਦੇ ਰਹਿੰਦੇ ਆਪਾਂ ਇੱਥੇ।
ਤੇ ਰੇਸ ਰੂਸ ਲਾਉਣੇ ਹੁੰਦੇ, ਸਪਰੇਟਾਂ ਮਾਰਦੇ ਹੁੰਦੇ?
ਹਾਂ ਜੀ, ਸਪਰੇਟਾਂ ਬਹੁਤ ਮਾਰੀਆਂ ਜੀ, ਬਹੁਤ ਜ਼ਿਆਦਾ ਸਪਰੇਟਾਂ ਮਾਰੀਆਂ ਜੀ।
ਅੱਛਾ ਜੀ। ਕਿਵੇਂ, ਕੀ ਐਕਸਪੀਰੀਅੰਸ ਰਿਹਾ ਫਿਰ?
ਬਹੁਤ ਵਧੀਆ ਰਿਹਾ ਜੀ। ਹਾਂਜੀ, ਮੈਂ ਤਾਂ ਜੀ ਕਈ ਵਾਰੀ ਐਡੇ ਸਪਰੇਟਾਂ ਲਾਈਆਂ ਜੀ, ਮੈਂ ਤਾਂ ਕਈ ਵਾਰੀ ਰਾਤ ਨੂੰ ਪਿਆ ਹੁੰਦਾ ਜੀ, ਰਜਾਈ ਮਾਰਦਾ ਜੀ ਚੱਕ ਕੇ, ਮੈਨੂੰ ਪਤਾ ਨਹੀਂ ਲੱਗਦਾ ਜੀ, ਥੋਪਣੇ ਸਪਰੇਟ ਲਾ ਦਿੰਦਾ ਜੀ।
ਹਾਂਜੀ। ਅੱਛਾ ਜੀ, ਕਮਾਲ ਹੀ ਹੈ ਜੀ।
ਹਾਂਜੀ ਹਾਂਜੀ, ਉਹ ਖੜ੍ਹ ਖੜ੍ਹ ਖੜ੍ਹ, ਇੱਕ ਮਿੰਟ, ਇੱਕ ਮਿੰਟ, ਕਰਦਾ ਗੱਲ ਆਪਾਂ ਗੱਲ। ਉਹ ਮੇਰਾ ਡੈਡ ਦਾ ਟਾਈਮ ਹੋ ਗਿਆ ਜੀ। ਹਾਂਜੀ, ਡੈਡ ਦਾ ਟਾਈਮ ਹੋ ਗਿਆ, ਮੈਂ ਇੱਕ ਮਿੰਟ ਆਇਆ, ਹੁਣੇ ਲੈ ਕੇ ਆਉਂ ਡੈਡ।
ਅੱਛਾ, ਡੈਡ ਦਾ ਹੋਵੇ। ਠੀਕ ਠੀਕ ਹੈ।
ਤੂੰ ਇੱਥੇ ਰੁਕ, ਠੀਕ ਆ।
ਸੋ ਦੇਖੋ ਜੀ, ਹੁਣ ਬਿਰਸੀ ਸਿੰਘ ਜੀ ਦਾ ਡਾਇਟ ਦਾ ਟਾਈਮ ਹੋ ਗਿਆ ਤੇ ਹਰੀਆਂ ਸਬਜ਼ੀਆਂ ਤੇ ਹਰੇ ਫਲ ਫਰੂਟ ਖਾਣ ਦਾ ਟਾਈਮ ਹੈਗਾ। ਇਹ ਦੋ ਵੱਜ ਚੁੱਕੇ ਨੇ ਤੇ ਮੇਰਾ ਵੀ ਡਾਇਟ ਦਾ ਟਾਈਮ ਹੋ ਗਿਆ। ਚਲੋ ਬਿਰਸੀ ਸਿੰਘ ਜੀ ਕੋਲ ਹੀ ਕਰ ਲਾਂਗੇ ਡਾਇਟ ਦਾ। ਚਲੋ ਆ ਗਏ। ਇਹ ਕੀ ਜੀ?
ਇਹ ਡਾਈਟ ਆ ਜੀ, ਡਾਈਟ, ਆਲੂਆਂ ਦੇ ਪਰੌਂਠੇ ਜੀ।
ਇਹ ਤਾਂ ਆਪਣੀ ਡਾਇਟ 'ਚ ਹੀ ਨਹੀਂ ਹੈਗਾ ਜੀ।
ਉਹ ਨਹੀਂ ਜੀ, ਮੈਂ ਇਹੀ ਖਾਣਾ ਜੀ, ਪੰਜ ਪਰੌਂਠੇ ਆਲੂਆਂ ਦੇ ਨਾਲ ਸ਼ੱਕਰ ਦੀ ਕੌਲੀ, ਇੱਕ ਬਾਟੀ ਆਪਣੀ ਜੀ। ਹਾਂਜੀ।
ਕਰਤਾ ਬੰਦ। ਚਲੋ ਜੀ, ਫਿਰ ਐਂ ਕਰੋ, ਚਾਰ ਪਰੌਂਠੇ ਮੈਨੂੰ ਵੀ ਦੇ ਦਿਓ।
ਹਾਂਜੀ, ਤੁਸੀਂ ਖਾਓਗੇ?
ਹੋਰ ਜੀ।